ਕਿ ਮੈਂ ਗੱਲ ਘਰ ਕਰਦੇ ਘਰ ਦੇ ਬਾਹਰ ਖਲੋਤਾ ਵਾਂ ਤੇ ਰਾਤੀ 8 ਤੋਂ 9 ਜਣੀ ਆਏ ਆ ਘਰ ਦੇ ਬਾਹਰ ਉਹ ਆ ਗਏ ਮੇਰੇ ਦਾਤਰ ਦੁੱਤਰ ਮਾਰ ਗਏ ਜਿਨ੍ਹਾਂ ਚ ਤਿੰਨ ਕੇ ਚਾਰ ਮੁੰਡਿਆਂ ਨੂੰ ਮੈਂ ਪਛਾਣਦਾ ਵਾਂ ਬਾਕੀਆਂ ਨੂੰ ਨਹੀਂ ਮੈਂ ਪਛਾਣਿਆ ਇਹ ਸਰ ਕੀ ਨਾਮ ਜੀ ਮੇਰਾ ਨਾਮ ਮੋਹਨ ਕੁਮਾਰ ਜੀ ਸਰ ਕੀ ਮਾਮਲਾ ਚ ਆਇਆ ਗਿਆ ਜੀ ਮੈਂ ਹਸਲ ਕਰਨੀ ਸੀਗਾ ਵੱਡਾ ਭਰਾ ਮਰ ਬੱਚੇ ਨੂੰ ਲੈ ਕੇ ਘੁੰਮ ਰਿਹਾ ਸੀ ਇਹ ਅਣਪਛਾਤੇ ਕੋਈ 15 20 ਜਣੇ ਆਏ ਆ ਤੇ ਇਹਨਾਂ ਨੇ ਆ ਕੇ ਪਿੱਛੋਂ ਮਾਰ ਕਰਨੇ ਚਾਲੂ ਕਰਤੇ ਆ ਰਾਤੀ ਮੇਰੇ ਕੋਲ ਸਵਾ 10 ਵਜੇ ਦਾ ਟਾਈਮ ਸੀ ਵਿਕਾਸ ਆਇਆ ਵਿਕਾਸ ਸਾਨੂੰ ਬੇਜਨਾਸ ਬਸੇ ਗਲੀ ਨੰਬਰ ਅਸ਼ੇਂਦਰਾਪੁਰ ਦਾ ਪੀ ਕੱਟਵਾਤੇ ਮੋਟਰਸਾਈਕਲ ਤੇ 8 9 ਜਿਹੜੇ ਵਿਅਕਤੀ ਆਏ ਆ ਤੇ ਮੈਨੂੰ ਉਹਨਾਂ ਨੇ ਕਿਰਪਾਨਾਂ ਨਾਲ ਤੇ ਸੱਟਾਂ ਮਾਰੀਆਂ ਮਾਂ ਹਾਂਜੀ ਸਰ ਕੀ ਨਾਮ ਜੀ ਨਾਮ ਮੇਰਾ ਵਿਕਾਸ ਸਾਨੂੰ ਬੇਜਨਾਸ ਹੋਇਆ ਕੀ ਜੇ ਹੋਇਆ ਕੁਛ ਨਹੀਂ ਮੈਂ ਕੱਲ ਘਰ ਘਰ ਦੇ ਘਰ ਦੇ ਬਾਹਰ ਰਹਤਾ ਹਾਂ ਤੇ ਰਾਤੀ 8 ਤੋਂ 9 ਜਣੀ ਆਏ ਆ ਘਰ ਦੇ ਬਾਹਰ ਉਹ ਆ ਗਏ ਮੇਰੇ ਦਾਤਰ ਦੂਤਰ ਮਾਰ ਗਏ ਜਿੰਨਾਂ ਚ ਤਿੰਨ ਕੇ ਚਾਰ ਮੁੰਡਿਆਂ ਨੂੰ ਮੈਂ ਪਛਾਣਦਾ ਵਾਂ ਬਾਕੀਆਂ ਨੂੰ ਨਹੀਂ ਮੈਂ ਪਛਾਣਦਾ ਠੀਕ ਠੀਕ ਉਹਨਾਂ ਦੇ ਨਾਮ ਹੈਗੇ ਇੱਕ ਦਾ ਨਾਮ ਹੈ ਸ਼ਕਤੀ ਇੱਕ ਦਾ ਨਾਮ ਹੈਗਾ ਜੀ ਵਿਸ਼ਾਲ ਇੱਕ ਦਾ ਨਾਮ ਹੈਗਾ ਮਰਿੰਡਾ ਤੇ ਇੱਕ ਦਾ ਨਾਮ ਰਘੂ ਹੈ ਇੱਕ ਬਿੱਲੀ ਹੈਗਾ ਏ ਅਦਰਸ਼ ਨਗਰ ਦੇ ਠੀਕ ਹੈ ਗੱਲ ਕੀ ਹੋਈ ਸਾਡੀ ਗੱਲ ਮੈਨੂੰ ਪਤਾ ਹੀ ਨਹੀਂ ਗੱਲ ਮੈਂ ਨਾ ਇੱਕ ਮੁੰਡਾ ਮੇਰੇ ਘਰ ਸਾਹਮਣੇ ਰਹਿੰਦਾ ਉਹਦਾ ਨਾਮ ਹੈਗਾ ਵਿਕਾਸ ਨਾਮ ਮੇਰਾ ਵੀ ਵਿਕਾਸ ਆ ਉਹਦੇ ਚੱਕਰ 'ਚ ਆ ਕੇ ਮੈਨੂੰ ਮਾਰ ਗਏ ਉਨਕੀ ਮੰਗ ਕਰਦੇ ਮੰਗ ਕਰਦਾ ਮੈਂ ਕਿ ਜੋ ਬੰਦੀ ਕਾਨੂੰਨੀ ਕਾਰਵਾਈ ਨਾਲ ਦੇਤੇ ਕੀਤੀ ਜਾਵੇ ਪ੍ਰਕਾਸ਼ ਦਿੱਤੀ ਬਰਖਾ ਦਿੱਤੀ ਆ ਡਾਟ ਕਟਾਈ ਮੈਂ ਆਪਣੀ ਕਿਹੜੇ ਖਾਲਸਾ ਸੀ ਸੀ ਜੀ ਆਈ ਬਲੀ ਹਾਂ ਸੀ ਸੀ ਆਈ ਆ ਪਰ ਉਹ ਜਿਆਦਾ ਵੀਡੀਓ ਨਹੀਂ ਆਈਆਂ ਥੋੜੀ ਬੋਦੀ ਹੀਗੀ ਵੀਡੀਓ ਇਹ ਪੁਲਿਸ ਵਾਲੋ ਕੀ ਕਿਹਾ ਉਹਸ ਵਾਲੋਂ ਕੁਛ ਨਹੀਂ ਮੈਂ ਸ਼ਾਂਦਾ ਕਿਹਾ 6 ਵੇ ਦਾ ਨਾਲ ਤੇ ਰਾਤੀ ਵੀ ਇਹਨਾਂ ਨੂੰ ਮੈਂ ਕਿਹਾ ਕਿ ਰਾਤੀ ਵੀ ਦਾਸ ਤੇ ਫੋਨ ਨੰਬਰ ਤੇ ਫੋਨ ਕੀਤਾ ਵਾ 6:30 ਵੇ ਨਾਲ 11:30 ਵਜੇ ਪੁਲਿਸ ਆਈਏ ਇਹ ਲੱਗਾ ਕਿ ਇਹਨਾਂ ਨੇ ਇੱਕ ਕਰੇ ਵੀ ਨਹੀਂ ਜੇਰਾ ਮਾਰਿਆ ਉਹਨਾਂ ਬੰਦਿਆਂ ਦੇ ਕੋਲ ਸਾਡੀ ਕੋਈ ਦਸ਼ਮਣੀ ਨਹੀਂ ਨਹੀਂ ਕੋਈ ਦਸ਼ਮਣੀ ਨਹੀਂ ਮੇਰੀ ਸਰ ਕੀ ਨਾਮ ਹੈ ਮੇਰਾ ਨਾਮ ਮੋਹਨ ਕੁਮਾਰ ਜੀ ਸਰ ਕੀ ਮਾਮਲਾ ਚੱਲ ਰਿਹਾ ਹੈ ਜੀ ਮੈਂ ਹਸਲ ਕਰਨੀ ਸੀਗਾ ਵੱਡਾ ਭਰਾ ਮਰ ਬੱਚਨ ਲੈ ਕੇ ਘੁੰਮ ਰਿਹਾ ਸੀ ਇਹ ਅਣਪਛਾਤੇ ਕੋਈ 15-20 ਜਨੇ ਆਏ ਆ ਇਹਨਾਂ ਨੇ ਆ ਕੇ ਪਿੱਛੋਂ ਮਾਰ ਕਰਨੇ ਚਾਲੂ ਕਰਤੇ ਆ ਤੇ ਉਹਨਾਂ ਭੱਜ ਕੇ ਆਪਣੀ ਜਾਨ ਬਚਾਈ ਜਾਨ ਬੂਏ ਦੇ ਦਤ ਉਤਰ ਮਾਰੇ ਆ ਘਰ ਇੱਟਾਂ ਮਾਰੀਆਂ ਆ ਪਾਪਾ ਇਨਸਾਫ ਦੀ ਮੰਗ ਕਰਦੇ ਆ ਇਹਦੇ ਹਥਿਆਰ ਨਾਲ ਬਾਰਗੇ ਤੇ ਇਹ ਦਾਤਰ ਲਿਆਉਂਦੇ ਸੀ ਉਹਨਾਂ ਵਿੱਚ ਇੱਕ ਕੋਈ ਬੰਦੂਕ ਵੀ ਸੀਗੀ ਪਿਸਟਲ ਪਿਸਟਲ ਇਹ ਇਹ ਕਿੰਨੇ ਜਣੇ ਸੀ ਆਹ ਘਟੋ ਘਟ तकरीबन 10 ਤੋਂ 15 ਜਣੇ ਸੀਗੇ ਕੀ ਮੰਗ ਕਰ ਰਹੇ ਆ ਪਾਪਾ ਹੀ ਮੰਗ ਕਰਦੇ ਆ ਜੀ ਇਨਸਾਫ ਕੀਤਾ ਜਾਵੇ ਕੋਈ ਕੋਈ ਆ ਉਹਨਾਂ ਨੂੰ ਹਾਦਦੇ ਆਏ ਆ ਹਾਲੇ ਤੱਕ ਕੋਈ ਹਾਂਜੀ ਕੋਈ ਕਾਰਵਾਈ ਕੋਰਟ ਖਾਲਸਾ ਚੋਂ ਕੀ ਠੀਕ ਹੈ ਜੀ ਜੀ ਜਿਹੜਾ ਕੀ ਮਾਮਲਾ ਜਿਹੜਾ ਇਹ ਰਾਤੀ ਹੋਇਆ ਰਾਤੀ ਮੇਰੇ ਕੋਲ ਸਵਾ 10 ਵਜੇ ਦਾ ਟਾਈਮ ਸੀ ਮੁਕਾਸ ਆਇਆ ਵਿਕਾਸ ਸਾਨੂੰ ਬੇਜਨਾਬ ਵਾਸੀ ਗਲੀ ਨੰਬਰ ਅਖੇਂਦਰਾਪੁਰ ਦਾ ਪੀ ਐਕਟਵਾ ਦੇ ਮੋਟਰਸਾਈਕਲ ਤੇ 89 ਜਿਹੜੇ ਵਿਅਕਤੀ ਆਏ ਆ ਤੇ ਮੈਨੂੰ ਉਹਨਾਂ ਨੇ ਕਿਰਪਾਨਾਂ ਨਾਲ ਤੇ ਸੱਟਾਂ ਮਾਰੀਆਂ ਵਾ ਪਰ ਇਹ ਗੱਲ ਕਹਿ ਰਿਹਾ ਵੀ ਜਿਹੜੀਆਂ ਸੱਟਾਂ ਮੈਨੂੰ ਕਿਸੇ ਦੇ ਭਲੇਖੇ ਚ ਉਹ ਮਾਰ ਗਏ ਆ ਆ ਆ ਤੂੰ ਹੀ ਆਏ ਇਹ ਰਾਤੀ ਆਏ ਇਹਨਾਂ ਨੂੰ ਡਾਕਟਰ ਦਿੱਤਾ ਵਾ ਜੋ ਡਾਕਟਰ ਰਿਪੋਰਟ ਦੇਣਗੇ ਉਹਦੇ ਤਹਿਤ ਜਿਹੜੀ ਉਹ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਵੇ ਠੀਕ okay. ਹੈ